ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ ਆਏ ਹਾਂ ਜੀ। ਤੁਸੀਂ ਆਹ ਸਾਰਾ ਡਰਾ ਕੀਤਾ ਹੋਇਆ ਦੇਖ ਸਕਦੇ ਹੋਗੇ। ਇਹ ਸਾਰੇ ਆਪਾਂ ਬੁਲੀਅਨ ਸਟਿਚ ਦੇ ਨਾਲ ਫਲਾਵਰ ਨੇਗੇ ਉਹ ਬਣਾਵਾਂਗੇ। ਸਾਰਾ ਇਹ ਨੈਕ ਤੇ ਆਗਾ। ਇੱਕ ਲਾਈਨ ਹੈ ਜਿਹੜੀ ਉਹ ਆਪਾਂ ਐਸ ਲੋਟ ਦਿੱਤੀ ਹੈਗੀ ਬਿਲਕੁਲ ਹੀ ਗਲੇ ਦੇ ਨਾਲ ਨਾਲ, ਤੇ ਇੱਕ ਬਿਲਕੁਲ ਆਪਾਂ ਆਹ ਵਾਲੀ ਲਾਈਨ ਦੇ ਨਾਲ ਨਾਲ ਫਲਾਵਰ ਨੇ ਜਿਹੜੇ ਉਹ ਵਾਲੇ ਡਰਾ ਕੀਤੇ ਨੇ। ਇਹ ਪੈਟਰਨ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋਗੇ ਇਹਦਾ ਵੀ ਕਿੱਦਾਂ ਡਰਾ ਕਰਨਾਗਾ, ਠੀਕ ਹੈ ਜੀ। ਤੇ ਅੱਗੇ ਨੂੰ ਆਪਾਂ ਕਿਵੇਂ ਵਰਕ ਕਰਨਾਗਾ, ਤੁਸੀਂ ਸਾਰੀ ਵੀਡੀਓ ਦੇ ਨਾਲ ਜੁੜੇ ਰਹੋ। ਜਿਹੜੇ ਜਿਹੜੇ ਚੈਨਲ ਦੇ ਨਾਲ ਨਵੇਂ ਆਏ ਨੇਗੇ ਉਹ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਅੱਗੇ ਇਹਨੂੰ ਵਰਕ ਕਿਵੇਂ ਕਰਨਾਗਾ ਉਹ ਤੁਹਾਨੂੰ ਆਪਾਂ ਹੌਲੀ ਹੌਲੀ ਨਾਲ ਨਾਲ ਦੱਸਦੇ ਜਾਵਾਂਗੇ। ਤੇ ਇਹਦੇ ਘੇਰੇ ਦੇ ਉੱਪਰ ਇੱਕ ਅਲੱਗ ਜਿਹਾ ਡਿਫਰੈਂਟ ਜਿਹਾ ਡਿਜ਼ਾਈਨ ਆਗਾ, ਉਹ ਵੀ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਹਾਂਜੀ, ਤੁਹਾਨੂੰ ਪਹਿਲਾਂ ਆਪਾਂ ਦੱਸਿਆ ਸੀਗਾ ਜਿਹੜਾ ਆਪਣੇ ਆਹ ਵਾਲਾ ਸਾਰਾ ਟਰੇਸ ਕੀਤਾ ਹੋਇਆਗਾ, ਇਹਦੇ ਵਿੱਚ ਆਪਾਂ ਨੇ ਬਣਾਉਣੇ ਹੈਗੇ ਬੁਲੀਅਨ ਸਟਿਚ ਦੇ ਨਾਲ ਜਿਹੜੇ ਆਪਾਂ ਫਲਾਵਰ ਬਣਾਉਣੇ ਹੁੰਦੇ ਹੈਗੇ। ਇਹ ਵਾਲੇ ਫਲਾਵਰ ਨੇ ਜਿਹੜੇ ਆਪਾਂ ਇਹਦੇ ਵਿੱਚ ਬਣਾਉਣੇ ਨੇ। ਇਹਦੇ ਉੱਪਰ ਮੈਂਨੇ ਇੱਕ ਮੋਤੀ ਵੀ ਐਡ ਕੀਤਾ ਹੋਇਆਗਾ ਜਿਹੜੇ ਆਪਾਂ ਸੈਂਟਰ 'ਚ ਲਾਉਣੇ ਆ। ਇਹ ਵਾਲਾ ਫਲਾਵਰ ਦੀ ਫੁੱਲ ਵੀਡੀਓ ਆਪਾਂ ਆਪਣੇ ਚੈਨਲ ਦੇ ਉੱਪਰ ਪਾਈ ਹੋਈ ਹੈ, ਇਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦਊਂਗੀ ਆਹ ਵਾਲੇ ਫਲਾਵਰ ਦਾ। ਤੇ ਇਹਦੇ ਵਿੱਚ ਆਪਾਂ ਕਲਰ ਯੂਜ਼ ਕਰ ਰਹੇ ਹਾਂਗੇ, ਇੱਕ ਤਾਂ ਕਰੀਮ ਕਲਰ ਹੈਗਾ ਤੇ ਲਾਈਟ ਕਲਰ ਆਪਾਂ ਗ੍ਰੀਨ ਯੂਜ਼ ਕਰ ਰਹੇ ਹਾਂ। ਇਹਨਾਂ ਦੇ ਕੋਡ ਮੈਂ ਤੁਹਾਨੂੰ ਦਿਖਾਉਣੀ ਆ। ਗ੍ਰੀਨ ਕਲਰ ਦਾ ਕੋਡ ਹੈਗਾ ਆ ਚੁਹੱਤਰ ਚੌਂਹਠ, ਆਹ ਵਾਲਾ ਆਹ ਵਾਲਾ ਲਾਈਟ ਗ੍ਰੀਨ ਕਲਰ ਆ, ਚੁਹੱਤਰ ਚੌਂਹਠ ਇਹਦਾ ਕੋਡ ਹੈਗਾ। ਤੇ ਜਿਹੜਾ ਆਪਣੇ ਕੋਲੇ ਆਹ ਵਾਲਾ ਗਾ ਕਰੀਮ ਕਲਰ, ਇਹਦਾ ਕੋਡ ਹੈਗਾ ਆ ਅੱਸੀ ਜ਼ੀਰੋ ਇੱਕ, ਠੀਕ ਹੈ ਜੀ। ਦੋ ਕਲਰ ਯੂਜ਼ ਕਰ ਰਹੇ ਹਾਂ ਆਪਾਂ ਇਹਦੇ ਵਿੱਚ, ਲਾਈਟ ਗ੍ਰੀਨ ਤੇ ਕਰੀਮ। ਰੈੱਡ ਕਲਰ ਦਾ ਆਪਾਂ ਬੇਸ ਰੱਖਿਆ ਹੋਇਆਗਾ। ਅੱਸੀ ਜ਼ੀਰੋ ਇੱਕ ਕਰੀਮ ਕਲਰ ਤੇ ਚੁਹੱਤਰ ਚੌਂਹਠ ਹੈਗਾ ਆ ਜਿਹੜਾ ਉਹ ਗ੍ਰੀਨ ਕਲਰ ਦਾ ਜਿਹੜਾ ਆਪਾਂ ਨੇ ਕੋਡ ਯੂਜ਼ ਕੀਤਾ ਹੋਇਆ ਇਹਨਾਂ ਦੇ ਵਿੱਚ। ਤੇ ਜਿਹੜੇ ਆਪਾਂ ਫਲਾਵਰ ਦੀ ਵੀਡੀਓ ਹੈਗੀ ਉਹਦਾ ਡਿਸਕ੍ਰਿਪਸ਼ਨ 'ਚ ਲਿੰਕ ਪਾਉਂਗੀ, ਤੁਸੀਂ ਉੱਥੋਂ ਜਾ ਕੇ ਸਿੱਖ ਲਿਓ। ਜਿਨ੍ਹਾਂ ਨੂੰ ਇਹ ਵਾਲਾ ਫਲਾਵਰ ਬਣਾਉਣਾ ਹੁਣ ਆਉਂਦਾਗਾ ਉਹ ਇਹ ਵਾਲਾ ਡਿਜ਼ਾਈਨ ਬਹੁਤ ਹੀ ਆਸਾਨੀ ਨਾਲ ਬਣਾ ਲੈਣਗੇ। ਇਹਨੂੰ ਸਾਰੇ ਨੂੰ ਆਪਾਂ ਟਰੇਸ ਕਰਨਾਗਾ, ਟਰੇਸਿੰਗ ਮੈਂ ਤੁਹਾਨੂੰ ਪਹਿਲਾਂ ਦੱਸੀ ਹੈਗੀ। ਤੇ ਇਹਦੇ ਵਿੱਚ ਮੈਂ ਹੁਣ ਲੀਵਸ ਬਣਾ ਰਹੀ ਸੀਗੀ, ਇਹਦੀ ਵੀ ਆਪਾਂ ਫੁੱਲ ਵੀਡੀਓ ਬਣਾਈ ਹੋਈ ਹੈਗੀ, ਤੁਸੀਂ ਇਹ ਵਾਲੀ ਵੀਡੀਓ ਦੇਖ ਸਕਦੇ ਹੋਗੇ ਜਾ ਕੇ। ਤੇ ਇਹਦੇ ਆਪਾਂ ਘੇਰੇ ਦੇ ਉੱਪਰ ਇੱਕ ਨਵਾਂ ਡਿਜ਼ਾਈਨ ਪਾਵਾਂਗੇ, ਉਹਨੂੰ ਆਪਾਂ ਸਾਰੇ ਨੂੰ ਕਿਵੇਂ ਬਣਾਉਣਾਗਾ ਉਹ ਤੁਹਾਨੂੰ ਮੈਂ ਇਸੇ ਵੀਡੀਓ ਦੇ ਵਿੱਚ ਦੱਸੂੰਗੀ। ਤੁਸੀਂ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਕਿਉਂਕਿ ਵਿੱਚ ਕਈ ਗੱਲਾਂ ਹੁੰਦੀਆਂ ਨੇ ਜਿਹੜੀਆਂ ਵਿੱਚ ਰਹਿ ਜਾਂਦੀਆਂ ਨੇ, ਫਿਰ ਬਾਅਦ ਵਿੱਚ ਉਹ ਸਮਝ 'ਚ ਨਹੀਂ ਆਉਂਦੀਆਂ। ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ।
ਇਸੇ ਤਰ੍ਹਾਂ ਹੈ ਜਿਹੜਾ ਆਪਾਂ ਇਹਦੇ ਵਿੱਚ ਜਸਟ ਬੁਲੀਅਨ ਫਲਾਵਰ ਹੀ ਯੂਜ਼ ਕਰ ਰਹੇ ਹਾਂਗੇ। ਇਹ ਸਾਰੇ ਬੁਲੀਅਨ ਬਣਾਉਂਦੇ ਜਾਣੇ ਨੇ ਤੇ ਇੱਥੇ ਗ੍ਰੀਨ ਲੀਵਸ ਨੇ ਜਿਹੜੀਆਂ ਉਹ ਬਣਾਉਂਦੇ ਜਾਣੇ। ਇਹਦੇ ਨਾਲ ਹੀ ਇੱਕ ਡਿਫਰੈਂਟ ਹੈ ਜਿਹੜਾ ਉਹ ਡਿਜ਼ਾਈਨ ਰੈਡੀ ਹੋਊਗਾ। ਇਹਦੇ ਫਾਈਨਲ ਲੁੱਕ ਮੈਂ ਤੁਹਾਨੂੰ ਐਂਡ ਤੇ ਦਿਖਾਉਂਗੀ, ਐਂਡ ਤੱਕ ਤੁਸੀਂ ਬਣੇ ਰਹੋ। ਤੇ ਨੈਕਸਟ ਆਪਾਂ ਬਣਾਵਾਂਗੇ ਜੀ ਘੇਰੇ ਦਾ। ਘੇਰੇ ਦਾ ਤੁਹਾਨੂੰ ਆਪਾਂ ਹੁਣ ਦੱਸਾਂਗੇ। ਪਹਿਲਾਂ ਤੁਸੀਂ ਆਹ ਵਾਲਾ ਕੰਪਲੀਟ ਕਰ ਲੈਣਾ ਸਾਰਾ ਨੈਕ ਦਾ। ਇਹਦੇ ਵਿੱਚ ਤੁਸੀਂ ਦੋ ਪੱਤੀਆਂ ਕਿਤੇ ਤਿੰਨ ਪੱਤੀਆਂ ਇਸ ਤਰੀਕੇ ਦੇ ਨਾਲ ਬਣਾ ਲੈਣੀਆਂ ਨੇਗੀਆਂ, ਜਿਵੇਂ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ। ਤੇ ਹੁਣ ਆਪਾਂ ਤੁਹਾਨੂੰ ਘੇਰੇ ਦਾ ਡਿਜ਼ਾਈਨ ਕਿਵੇਂ ਬਣਾਉਣਾ ਗਾ ਤੁਹਾਨੂੰ ਉਹ ਵਾਲਾ ਦੱਸਾਂਗੇ। ਹਾਂਜੀ, ਹੁਣ ਆਪਾਂ ਬਣਾਵਾਂਗੇ ਜੀ ਘੇਰੇ ਵਾਲਾ ਡਿਜ਼ਾਈਨ। ਇਹ ਆਪਾਂ ਘੇਰੇ ਦੇ ਇੱਕ ਕੋਰਨਰ ਦੇ ਉੱਪਰ ਫਲਾਵਰ ਬਣਾ ਰਹੇ ਹਾਂਗੇ। ਇਹ ਫਲਾਵਰ ਨੂੰ ਕਿਵੇਂ ਬਣਾਉਣਾ ਗਾ ਇਹ ਆਪਾਂ ਤੁਹਾਨੂੰ ਸਾਰਾ ਦੱਸਾਂਗੇ। ਪਹਿਲਾਂ ਤੁਸੀਂ ਟਰੇਸਿੰਗ ਦੇਖ ਸਕਦੇ ਹੋਗੇ ਕਿ ਆਪਾਂ ਕਿਹੜੇ ਪੈਟਰਨ ਦੇ ਵਿੱਚ ਬਣਾਈ ਹੋਈ ਹੈਗੀ, ਤੇ ਇਸ ਤੋਂ ਬਾਅਦ ਆਪਾਂ ਇਹਨੂੰ ਸਾਰਿਆਂ ਨੂੰ ਕਿਵੇਂ ਬਣਾਉਣਾ ਗਾ ਤੁਸੀਂ ਇਹ ਦੇਖਿਓ। ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜੇ ਆਹ ਵਾਲੇ ਤਿੰਨ ਫਲਾਵਰ ਨੇਗੇ ਬੁਲੀਅਨ ਸਟਿਚ ਦੇ ਨਾਲ ਬਣਾਵਾਂਗੇ ਇਹਨਾਂ ਨੂੰ। ਜਿਹੜੇ ਆਪਣੇ ਕੋਲੇ ਆਹ ਤਿੰਨ ਫਲਾਵਰ ਨੇਗੇ ਇਹ ਆਪਾਂ ਬੁਲੀਅਨ ਸਟਿਚ ਦੇ ਨਾਲ ਬਣਾਵਾਂਗੇ, ਤੇ ਜਿਹੜੀਆਂ ਗ੍ਰੀਨ ਲੀਵਸ ਨੇਗੀਆਂ ਉਹ ਆਪਾਂ ਬਣਾਵਾਂਗੇ, ਉਹ ਸਾਰੀਆਂ ਆਪਾਂ ਤੁਹਾਨੂੰ ਦੱਸੀਆਂ ਹੋਈਆਂ ਨੇਗੀਆਂ। ਇੱਥੇ ਵੀ ਸਾਰੇ ਬੁਲੀਅਨ ਸਟਿਚ ਆਉਣਗੇ ਤੇ ਇੱਥੇ ਨੋਟ ਸਟਿਚ ਆਊਗਾ। ਹੌਲੀ ਹੌਲੀ ਤੁਸੀਂ ਇਹਨੂੰ ਸਾਰੇ ਨੂੰ ਦੇਖਿਓ ਵੀ ਇਹ ਆਪਾਂ ਕਿਵੇਂ ਬਣਾਉਣਾ ਗਾ। ਠੀਕ ਹੈ ਜੀ, ਵੀਡੀਓ ਨੂੰ ਐਂਡ ਤੱਕ ਦੇਖਿਓ, ਆਪਾਂ ਤੁਹਾਨੂੰ ਇਹਦੀ ਫਾਈਨਲ ਲੁੱਕ ਦਿਖਾਵਾਂਗੇ ਕਿ ਇਹ ਬਣ ਕੇ ਕਿੱਦਾਂ ਰੈਡੀ ਹੁੰਦਾ ਗਾ। ਸਭ ਤੋਂ ਪਹਿਲਾਂ ਆਪਾਂ ਆਹ ਬੁਲੀਅਨ ਸਟਿਚ ਵਾਲਾ ਜਿਹੜਾ ਫਲਾਵਰ ਹੈ ਇਹਨੂੰ ਕੰਪਲੀਟ ਕਰਾਂਗੇ। ਅਗਰ ਤੁਹਾਨੂੰ ਇਹ ਨਹੀਂ ਆਉਂਦਾ ਹੈਗਾ, ਮੈਂ ਤੁਹਾਨੂੰ ਵਾਰ-ਵਾਰ ਕਹਿ ਰਹੀ ਹਾਂਗੀ ਕਿ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਚੈੱਕ ਕਰੋ, ਇਹਦੀ ਵੀਡੀਓ ਆਪਾਂ ਪਾਈ ਹੋਈ ਹੈਗੀ ਕਿ ਇਹ ਵਾਲਾ ਫਲਾਵਰ ਹੈ ਜਿਹੜਾ ਉਹ ਕਿਵੇਂ ਬਣਾਉਣਾ ਗਾ। ਠੀਕ ਹੈ ਜੀ, ਆਪਾਂ ਇਹ ਤਿੰਨੇ ਫਲਾਵਰ ਬਣਾ ਕੇ ਤੁਹਾਨੂੰ ਫਿਰ ਨੈਕਸਟ ਬਣਾਉਣਾ ਦੱਸਾਂਗੇ। ਹਾਂਜੀ, ਆਹ ਵਾਲਾ ਡਿਜ਼ਾਈਨ ਹੈ ਜਿਹੜਾ ਉਹ ਆਪਾਂ ਇੱਦਾਂ ਰੈਡੀ ਕਰਨਾ ਗਾ, ਜਿਵੇਂ ਇਹ ਸੈਂਟਰ ਦੇ ਵਿੱਚ ਮੈਨੇ ਸਾਰੇ ਬੁਲੀਅਨ ਫਲਾਵਰ ਬਣਾਏ ਨੇਗੇ ਤੇ ਆਹ ਵਾਲੀਆਂ ਗ੍ਰੀਨ ਲੀਵਸ ਹੋਣਗੀਆਂ ਸਾਰੀਆਂ। ਜਿੱਦਾਂ ਹੀ ਆਪਾਂ ਨੇ ਇੱਧਰ ਕੀਤਾ ਉਸੇ ਤਰ੍ਹਾਂ ਆਪਾਂ ਇੱਧਰਲੀ ਸਾਈਡ ਕਰਾਂਗੇ। ਤੁਹਾਨੂੰ ਮੈਂ ਆਹ ਵਾਲੀ ਇੱਕ ਲਾਈਨ ਕਰਕੇ ਦਿਖਾਉਣੀ ਹੈ ਕਿ ਜਿਹੜੀ ਆਪਣੀ ਆਹ ਡੰਡੀ ਬਣਾਈ ਹੈ ਇਹ ਕਿੱਦਾਂ ਬਣਾਉਣੀ ਹੈਗੀ। ਤੇ ਆਹ ਵਾਲੇ ਨਾਰਮਲੀ ਜਿੱਦਾਂ ਸਟਿਚ ਜਾ ਰਹੇ ਨੇਗੇ ਉੱਦਾਂ ਹੀ ਆਹ ਵਾਲੇ ਸਟਿਚ ਬਣਾਉਣੇ ਨੇ, ਤੇ ਲੀਵਸ ਨੇ ਜਿਹੜੀਆਂ ਉਹ ਆਪਾਂ ਤੁਹਾਨੂੰ ਦੱਸੀਆਂ ਹੋਈਆਂ ਨੇਗੀਆਂ। ਤੇ ਇੱਥੇ ਵੀ ਆਪਾਂ ਬੁਲੀਅਨ ਬਣਾਵਾਂਗੇ, ਉਹ ਤੁਹਾਨੂੰ ਮੈਂ ਬਣਾ ਕੇ ਦਿਖਾਉਂਗੀ। ਇੱਦਾਂ ਆਪਾਂ ਸਟੈਮ ਸਟਿਚ ਦੇ ਨਾਲ ਹੀ ਜਿਹੜਾ ਇਹ ਸਾਰਾ ਬਣਾਉਣਾ ਗਾ। ਤੁਸੀਂ ਹੁਣ ਧਿਆਨ ਦੇ ਨਾਲ ਦੇਖਿਓ, ਸਟੈਮ ਸਟਿਚ ਦੇ ਨਾਲ ਹੀ ਜਿਹੜੀਆਂ ਉਹ ਸਾਰੀਆਂ ਡੰਡੀਆਂ ਕਵਰ ਕਰਨੀਆਂ ਨੇ ਆਪਾਂ ਨੇ ਡਿਜ਼ਾਈਨ ਦੇ ਵਿੱਚ।
ਦੇਖੋ, ਇਸ ਤਰ੍ਹਾਂ ਹੀ ਆਪਾਂ ਜਿਹੜੀ ਉਹ ਸਾਰੀਆਂ ਡੰਡੀਆਂ ਕਵਰ ਕਰਨੀਆਂ ਨੇਗੀਆਂ ਇਹਦੇ ਵਿੱਚ ਜਿਹੜੀਆਂ ਵੀ ਹੋਣਗੀਆਂ। ਜਿਵੇਂ ਆਪਾਂ ਨੇ ਇੱਧਰਲਾ ਪੋਰਸ਼ਨ ਬਣਾਇਆ, ਉਸੇ ਤਰ੍ਹਾਂ ਇੱਧਰਲਾ ਪੋਰਸ਼ਨ ਬਣੂਗਾ। ਮੈਂ ਤੁਹਾਨੂੰ ਬਾਅਦ ਵਿੱਚ ਸਾਰਾ ਕੰਪਲੀਟ ਕਰਕੇ ਇਹਦੀ ਫਾਈਨਲ ਲੁੱਕ ਬਿਲਕੁਲ ਹੀ ਐਂਡ ਤੇ ਦਿਖਾਉਂਗੀ ਕਿ ਜਿਹੜਾ ਆਪਾਂ ਨੇ ਉਹ ਕਿਵੇਂ ਬਣਾਉਣਾ ਗਾ। ਇਹ ਜਸਟ ਵਿੱਚ ਮੈਂ ਤੁਹਾਨੂੰ ਹਿੰਟ ਦੇ ਰਹੀ ਹਾਂ ਕਿ ਕਿਹੜੀ ਚੀਜ਼ ਕਿੱਦਾਂ ਬਣੂਗੀ। ਬੁਲੀਅਨ ਵਾਲੀ ਸਾਰਿਆਂ ਨੂੰ ਆਉਂਦੀ ਹੈਗੀ, ਜਿਹੜੇ ਆਪਾਂ ਫਲਾਵਰ ਬਣਾਏ ਨੇਗੇ। ਤੇ ਆਹ ਵਾਲੀ ਡੰਡੀ ਵੀ ਮੈंने ਬਹੁਤ ਵਾਰੀ ਸਿਖਾਈ ਹੋਈ ਹੈਗੀ। ਸਾਰਾ ਕੁਛ ਇਹਦੇ ਵਿੱਚ ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੋਇਆਗਾ ਉਹੀ ਹੈਗਾ। ਜਸਟ ਆਪਾਂ ਕਿ ਇਹਦੇ ਨਾਲ ਉਹ ਬਣਾ ਦਿੰਦੇ ਹਾਂ, ਡਿਜ਼ਾਈਨ ਬਣਾ ਦਿੰਦੇ ਹੈਗੇ। ਠੀਕ ਹੈ ਜੀ। ਦੇਖੋ, ਇਸ ਤਰ੍ਹਾਂ ਜਿਹੜੀ ਇਹ ਸਾਰੇ ਡੰਡੇ ਆਪਾਂ ਨੇ ਕਲੀਅਰ ਕਰਨੀ ਹੈ। ਫਿਰ ਉਸ ਤੋਂ ਬਾਅਦ ਆਪਾਂ ਨੇ ਜਿਹੜੀ ਇੱਥੇ ਆਪਾਂ ਪੱਤੀ ਦਿੱਤੀ ਹੈਗੀ, ਇਹ ਵਾਲੀ ਰੱਖਣੀ ਹੈਗੀ। ਤੇ ਕੱਪੜਾ ਬਿਲਕੁਲ ਹੀ ਆਪਾਂ ਹਾਰਡ ਰੱਖਣਾ ਗਾ ਜੇ ਆਪਾਂ ਕੰਮ ਦੇ ਵਿੱਚ ਫਿਨਿਸ਼ਿੰਗ ਲੈ ਕੇ ਆਉਣੀ ਹੈਗੀ। ਠੀਕ ਹੈ, ਇਸੇ ਤਰ੍ਹਾਂ ਆਪਾਂ ਇੱਥੇ ਇੱਕ ਪੱਤੀ ਬਣਾ ਦਾਂਗੇ। ਇਹ ਵਾਲਾ ਡਿਜ਼ਾਈਨ ਮੈਨੂੰ ਕਸਟਮਰ ਨੇ ਖੁਦ ਭੇਜਿਆ ਸੀਗਾ ਤੇ ਉਹ ਡਿਜ਼ਾਈਨ ਆਪਾਂ ਸੇਮ ਬਣਾ ਰਹੇ ਹਾਂ। ਸ਼ਾਇਦ ਤੁਸੀਂ ਇਹ ਵਾਲਾ ਡਿਜ਼ਾਈਨ ਬਹੁਤ ਵਾਰੀ ਦੇਖਿਆ ਵੀ ਹੋਵੇ। ਰੈੱਡ ਕਲਰ ਦੀ ਬੇਸ ਦੇ ਉੱਪਰ ਹੀ ਇਹ ਵਾਲਾ ਡਿਜ਼ਾਈਨ ਹੈ ਜਿਹੜਾ ਉਹ ਬਣਦਾ ਗਾ। ਕਿਸੇ ਤੇ ਵੀ ਬਣਵਾ ਸਕਦੇ ਹੋਗੇ, ਕਲਰ ਕੰਬੀਨੇਸ਼ਨ ਉਸੇ ਹਿਸਾਬ ਦੇ ਨਾਲ ਹੋ ਜਾਊਗਾ। ਦੇਖੋ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਜਿਹੜੀ ਆਹ ਵਾਲੀ ਪੱਤੀ ਹੈਗੀ ਉਹ ਨਾਲ ਦੀ ਨਾਲ ਕਰ ਦੇਣੀ ਹੈ, ਕਿਉਂਕਿ ਥ੍ਰੈਡ ਹੈ ਜਿਹੜਾ ਉਹ ਆਪਣੀ ਸੂਈ ਦੇ ਵਿੱਚ ਹੈਗਾ। ਤੇ ਇਹਨੂੰ ਖਤਮ ਕਰਨ ਤੋਂ ਬਾਅਦ ਜਿਹੜਾ ਉਹ ਆਪਾਂ ਤੁਹਾਨੂੰ ਦੱਸਾਂਗੇ ਬਾਅਦ ਵਿੱਚ ਕਿ ਆਪਾਂ ਜਿਹੜਾ ਨੈਕਸਟ ਉਹ ਕਿਵੇਂ ਕਰਨਾ ਗਾ। ਮੈਂ ਤੁਹਾਨੂੰ ਪਹਿਲਾਂ ਮੈਂ ਆਹ ਵਾਲੀ ਚੀਜ਼ ਦੱਸਦੀ ਹਾਂ ਕਿ ਇਹ ਵਾਲੀ ਚੀਜ਼ ਆਪਾਂ ਕਿਵੇਂ ਬਣਾਉਣੀ ਹੈਗੀ। ਇੱਥੇ ਆਪਾਂ ਦੇਵਾਂਗੇ ਜੀ ਨੋਟ ਸਟਿਚ ਦੇਵਾਂਗੇ ਇੱਥੇ ਵਾਈਟ ਦੇ ਨਾਲ ਹੀ। ਠੀਕ ਹੈ ਜੀ। ਇੱਥੇ ਆਪਾਂ ਬੁਲੀਅਨ ਬਣਾਵਾਂਗੇ, ਇੱਕ ਇੱਕ ਬੁਲੀਅਨ ਜਿਹੜੀ ਹੋਊਗੀ ਉਹ ਆਪਾਂ ਇੱਥੇ ਬਣਾਵਾਂਗੇ। ਠੀਕ ਹੈ, ਮੈਂ ਤੁਹਾਨੂੰ ਬਣਾ ਕੇ ਦਿਖਾਉਣੀ ਹੈ। ਦੇਖੋ, ਸਿੰਗਲ ਥ੍ਰੈਡ ਹੀ ਬਣਾਉਣਾ ਗਾ ਆਪਾਂ ਨੇ। ਇੱਥੇ ਮੈਂ ਤੁਹਾਨੂੰ ਇੱਕ ਬੁਲੀਅਨ ਬਣਾ ਕੇ ਦਿਖਾਉਣੀ ਹਾਂ ਜਿਹੜੇ ਆਪਾਂ ਦੇਣੇ ਹੈਗੇ। ਇਸ ਤਰ੍ਹਾਂ ਆਪਾਂ ਜ਼ਿਆਦਾ ਲੰਬਾਈ ਦੇ ਵਿੱਚ ਨਹੀਂ ਕਰਨੇ ਹੈਗੇ। ਦੇਖੋ, ਐਦਾਂ ਹੈ ਜਿਹੜੇ ਆਪਾਂ ਨੇ ਇਹ ਬੁਲੀਅਨ ਬਣਾ ਕੇ ਐਦਾਂ ਡੰਡੀਆਂ ਕੱਢ ਦੇਣੀਆਂ ਨੇ। ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਇਹ ਸਾਰੇ ਬਣਾਉਣੇ ਨੇਗੇ। ਜਿੱਡੇ ਜਿੱਡੇ ਕੁ ਆਪਾਂ ਨੇ ਫਸਟ ਰੱਖੀ ਹੈਗਾ, ਉਹਦੇ ਜਿੰਨਾ ਹੀ ਆਪਾਂ ਸਾਰੇ ਬਣਾਉਣੇ ਆ। ਬਹੁਤ ਸੋਹਣਾ ਲੱਗਦਾ ਗਾ ਇਹ ਵਾਲਾ ਡਿਜ਼ਾਈਨ। ਸੂਟ ਹੈ ਜਿਹੜਾ ਉਹ ਪੂਰਾ ਭਰਮਾ ਜਿਹਾ ਬਣ ਜਾਂਦਾ ਗਾ ਤੇ ਇਹਨੂੰ ਬਣਾਉਣਾ ਵੀ ਸੌਖਾ ਗਾ, ਕੋਈ ਜ਼ਿਆਦਾ ਹਾਰਡ ਨਹੀਂ ਹੈਗਾ। ਸਾਰੀਆਂ ਚੀਜ਼ਾਂ ਆਲਰੇਡੀ ਆਪਾਂ ਸਿੱਖਿਆ ਹੋਇਆ ਹੈਗੇ, ਤੁਹਾਨੂੰ ਵੀਡੀਓਜ਼ ਦੇ ਵਿੱਚ ਦੱਸੀਆਂ ਹੋਈਆਂ ਨੇਗੀਆਂ। ਬੁਲੀਅਨ ਦੇ ਨਾਲ ਹੀ ਜਿਹੜਾ ਆਪਾਂ ਨੇ ਇਹ ਵਾਲੀ ਸਾਰੀ ਡੰਡੀ ਕਲੀਅਰ ਕਰਨੀ ਹੈਗੀ ਤੇ ਆਹ ਵਾਲੀ ਦੇ ਵਿੱਚ ਵੀ ਬੁਲੀਅਨ ਹੈ ਜਿਹੜੇ ਬਣਨਗੇ। ਠੀਕ ਹੈ ਜੀ।
ਜ਼ਿਆਦਾ ਲੰਬਾਈ ਦੇ ਵਿੱਚ ਆਪਾਂ ਨਹੀਂ ਕਰਨੀ, ਆਪਾਂ ਸਾਰੇ ਇਕੁਅਲ ਰੱਖਣੇ ਹੈਗੇ। ਐਦਾਂ ਦੇਖੋ, ਆਪਾਂ ਸਾਰਿਆਂ ਦੀ ਲੰਬਾਈ ਸੇਮ ਰੱਖਣੀ ਹੈਗੀ। ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਇੱਧਰਲੀ ਸਾਈਡ ਕਰ ਲਾਂਗੇ, ਜਿਹੜਾ ਆਪਣਾ ਇਹ ਵਾਲਾ ਗਾ। ਤੇ ਹੁਣ ਤੁਹਾਨੂੰ ਮੈਂ ਨੋਟ ਵਾਲੀ ਜਿਹੜੀ ਲਾਈਨ ਹੈਗੀ ਆਪਣੀ ਆਹ ਵਾਲੀ, ਇਹ ਵਾਲੀ ਬਣਾ ਕੇ ਦਿਖਾਉਣੀ ਹੈਗੀ, ਫਿਰ ਉਸ ਤੋਂ ਬਾਅਦ ਤੁਹਾਨੂੰ ਕੰਪਲੀਟ ਲੁੱਕ ਹੈ ਜਿਹੜੀ ਉਹ ਦਿਖਾਉਂਗੀ। ਇਹ ਜਸਟ ਮੈਂ ਤੁਹਾਨੂੰ ਇੱਕ ਆਈਡੀਆ ਦਿੱਤਾ ਗਾ ਕਿ ਆਪਾਂ ਜਿਹੜੇ ਬੁਲੀਅਨ ਵਾਲੇ ਨੇਗੇ ਡੰਡੀਆਂ ਆਪਾਂ ਉਹ ਕਿੱਦਾਂ ਬਣਾਉਣੀਆਂ ਨੇ। ਠੀਕ ਹੈ ਜੀ। ਤੁਸੀਂ ਇਹਨੂੰ ਡਿਜ਼ਾਈਨ ਨੂੰ ਦੇਖ ਕੇ ਆਪਣੇ ਕਿਸੇ ਵੀ ਸੂਟ ਦੇ ਉੱਪਰ ਡਿਜ਼ਾਈਨ ਬਣਾ ਸਕਦੇ ਹੋਗੇ। ਅਗਰ ਤੁਹਾਨੂੰ ਇਹਦੀ ਟਰੇਸਿੰਗ ਦੀ ਵੀਡੀਓ ਚਾਹੀਦੀ ਹੈਗੀ ਤਾਂ ਮੈਂ ਤੁਹਾਨੂੰ ਟਰੇਸਿੰਗ ਦੀ, ਵੈਸੇ ਮੈਂ ਹਰੇਕ ਟਰੇਸ ਸੇਮ ਹੀ ਹੁੰਦੀ ਹੈ, ਮੇਜ਼ਰਮੈਂਟ ਹਰੇਕ ਦੀ ਸੇਮ ਹੀ ਹੁੰਦੀ ਹੈ, ਮੈਂ ਤੁਹਾਨੂੰ ਪਹਿਲਾਂ ਦੱਸਿਆ ਹੋਇਆ ਗਾ। ਬਸ ਥੋੜ੍ਹਾ ਬਹੁਤਾ ਡਿਜ਼ਾਈਨ ਦਾ ਫਰਕ ਪੈਂਦਾ, ਟਰੇਸ ਕਰਨ ਦਾ ਤਰੀਕਾ ਸੇਮ ਹੀ ਹੁੰਦਾ ਗਾ। ਹਰੇਕ ਦਾ ਦੱਸਣਾ ਬੇਫਜ਼ੂਲ ਹੁੰਦਾ ਗਾ, ਟਾਈਮ ਵੇਸਟ ਹੁੰਦਾ ਗਾ। ਇਸ ਕਰਕੇ ਮੈਂ ਸਾਰਿਆਂ ਦੀ ਟਰੇਸ ਦੀ ਵੀਡੀਓ ਨਹੀਂ ਪਾਉਂਦੀ, ਕਿਉਂਕਿ ਮੇਜ਼ਰਮੈਂਟ ਸੇਮ ਹੁੰਦੀ ਆ, ਉਹਨਾਂ ਦਾ ਤਰੀਕਾ ਸੇਮ ਹੁੰਦਾ ਗਾ ਅਤੇ ਬਸ ਜਸਟ ਆਪਣੀ ਮੇਜ਼ਰਮੈਂਟ ਤੋਂ ਉੱਨੀ ਇੱਕੀ ਦਾ ਫਰਕ ਹੁੰਦਾ, ਕਿਸੇ ਦੀ ਕਿੰਨੀ ਹੁੰਦੀ ਆ, ਬਟ ਉਹਨੂੰ ਬਣਾਉਣ ਦਾ ਤਰੀਕਾ ਸੇਮ ਹੁੰਦਾ ਗਾ। ਠੀਕ ਹੈ ਜੀ। ਅਤੇ ਹੁਣ ਆਪਾਂ ਤੁਹਾਨੂੰ ਆਹ ਵਾਲੀ ਨੋਟ ਸਟਿਚ ਦੱਸ ਦਿਆਂਗੇ ਵੀ ਕਿੱਦਾਂ ਬਣਾਉਣੀ ਹੈਗੀ। ਇਹਨੂੰ ਆਪਾਂ ਇੱਧਰ ਵੀ ਸਾਈਡ ਕਵਰ ਕਰਾਂਗੇ ਅਤੇ ਆਹ ਵਾਲੀ ਲਾਈਨ ਦੇ ਵਿੱਚ ਵੀ ਕਵਰ ਕਰਾਂਗੇ। ਠੀਕ ਹੈ ਜੀ। ਉਸੇ ਤਰ੍ਹਾਂ ਜਿੱਦਾਂ ਆਪਾਂ ਸਾਰਾ ਇਹ ਬਣਾਇਆ ਗਾ, ਉਸੇ ਤਰ੍ਹਾਂ ਇੱਧਰਲੀ ਸਾਈਡ ਬਣ ਜਾਊਗਾ। ਤੁਹਾਨੂੰ ਇਹ ਫਾਈਨਲ ਲੁੱਕ ਮੈਂ ਐਂਡ ਦੇ ਵਿੱਚ ਦਿਖਾਉਂਗੀ ਸਾਰਾ ਬਣਾ ਕੇ। ਇਹ ਮੈਂ ਤੁਹਾਨੂੰ ਇੱਕ ਇੱਕ ਸਟੈਪ ਦੱਸ ਰਹੀ ਹਾਂਗੀ ਕਿ ਸਭ ਤੋਂ ਪਹਿਲਾਂ ਆਪਾਂ ਕੀ ਬਣਾਉਣਾ ਗਾ, ਫਿਰ ਉਸ ਤੋਂ ਬਾਅਦ ਕੀ ਬਣਾਉਣਾ ਗਾ। ਅਗਰ ਤੁਸੀਂ ਫਰੈਸ਼ਰ ਹੋਗੇ, ਤੁਹਾਨੂੰ ਕੁਝ ਵੀ ਨਹੀਂ ਆਉਂਦਾ, ਤਾਂ ਤੁਸੀਂ ਪਹਿਲੀਆਂ ਵੀਡੀਓਜ਼ ਦੇਖ ਸਕਦੇ ਹੋਗੇ ਜਾ ਕੇ। ਉਹਦੇ ਵਿੱਚ ਮੈਂ ਤੁਹਾਨੂੰ ਆਹ ਬੁਲੀਅਨ ਵੀ ਦੱਸੇ ਹੋਏ ਨੇਗੇ ਤੇ ਪੱਤੀਆਂ ਵੀ ਦੱਸੀਆਂ ਨੇ, ਆਹ ਸਟੈਮ ਸਟਿਚ ਵੀ ਦੱਸੀ ਹੋਈ ਹੈਗੀ, ਆਹ ਵਾਲੇ ਕਿਵੇਂ ਬਣਾਉਣੇ ਨੇਗੇ। ਤਾਂ ਉਹੀ ਚੀਜ਼ ਆ ਗਈ ਜਿਹੜੀ ਉਹ ਫਲਾਵਰ ਦੇ ਵਿੱਚ ਆ ਗਈ। ਇਹ ਆਪਾਂ ਸਿੰਗਲ ਸਿੰਗਲ ਬਣਾਈ ਹੈਗੀ। ਠੀਕ ਹੈ ਜੀ। ਤੁਸੀਂ ਆਹ ਸਾਰੀਆਂ ਵੀਡੀਓਜ਼ ਦੇਖ ਸਕਦੇ ਹੋਗੇ ਜਾ ਕੇ ਤੇ ਆਪਣੇ ਚੈਨਲ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। WhatsApp ਦੇ ਵਿੱਚ ਜਾ ਕੇ ਵੀਡੀਓ ਨੂੰ ਨਾ ਆਪਣੇ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਆਪਣੇ ਵਿਊਜ਼ ਨੇ ਜਿਹੜੇ ਉਹ ਵਧੀਆ ਗਰੋਥ ਕਰਨ ਤੇ ਸਾਰਿਆਂ ਨੂੰ ਇਹਦਾ ਬੈਨੀਫਿਟ ਮਿਲੇ, ਕਿਉਂਕਿ ਆਪਣਾ ਬਣਾਉਣ ਦਾ ਮੋਟਿਵ ਇਹੀ ਹੁੰਦਾ। ਠੀਕ ਹੈ ਜੀ। ਹਾਂਜੀ, ਹੁਣ ਆਪਾਂ ਤੁਹਾਨੂੰ ਦੱਸਾਂਗੇ ਕਿ ਜਿਹੜੀ ਆਪਣੀ ਆਹ ਲਾਸਟ ਵਾਲੀ ਲਾਈਨ ਹੈਗੀ, ਇੱਧਰਲੀ ਸਾਈਡ ਵੀ ਹੈਗੀ, ਇੱਧਰਲੀ ਸਾਈਡ ਵੀ ਹੈ, ਇਹਦੇ ਉੱਪਰ ਆਪਾਂ ਨੋਟ ਲਗਾਵਾਂਗੇ ਬਿਲਕੁਲ ਹੀ। ਠੀਕ ਹੈ, ਆਪਾਂ ਬਣਾਵਾਂਗੇ ਜੀ ਡਬਲ ਥ੍ਰੈਡ ਦੇ ਨਾਲ। ਮੈਂ ਇਹ ਡਬਲ ਥ੍ਰੈਡ ਪਾਇਆ ਹੈਗਾ। ਡਬਲ ਥ੍ਰੈਡ ਦੇ ਨਾਲ ਸਿੰਗਲ ਟਾਂਕਾ, ਜਿਵੇਂ ਸਿਰਫ ਇੱਕ ਵਾਰੀ ਹੀ ਆਪਾਂ ਸੂਈ ਦੇ ਉੱਪਰ ਥ੍ਰੈਡ ਲਪੇਟਾਂਗੇ, ਇਹਦੇ ਨਾਲ ਬਹੁਤ ਸੋਹਣੀ ਨੋਟ ਬਣੂਗੀ। ਠੀਕ ਹੈ ਜੀ। ਡਬਲ ਥ੍ਰੈਡ ਦੇ ਨਾਲ ਸਿੰਗਲ ਟਾਂਕੇ ਦੀ ਨੋਟ ਬਣਾਵਾਂਗੇ ਆਪਾਂ, ਜਸਟ ਸੂਈ ਦੇ ਸੂਈ ਨੂੰ ਇੱਕ ਵਾਰੀ ਹੀ ਟਰਨ ਕਰਾਂਗੇ ਥ੍ਰੈਡ ਦੇ ਉੱਪਰ ਦੀ ਐਦਾਂ।
ਠੀਕ ਆ, ਬਿਲਕੁਲ ਹੀ ਨਜ਼ਦੀਕ ਨਜ਼ਦੀਕ ਬਣਾਉਣੀਆਂ ਨੇਗੀਆਂ। ਇਹ ਵੀ ਬਹੁਤ ਸੋਹਣੀ ਲੁੱਕ ਦਿੰਦੀ ਹੈ ਬਣ ਕੇ। ਉਸ ਤੋਂ ਬਾਅਦ ਤੁਹਾਨੂੰ ਮੈਂ ਫਾਈਨਲ ਦਿਖਾਉਣੀ ਹੈਗੀ, ਸਾਰੀ ਬਣਾ ਕੇ ਦਿਖਾਉਣੀ ਹੈਗੀ, ਜਿਹੜੀ ਇਹਦੀ ਲੁੱਕ ਹੈਗੀ ਉਹ ਕਿੱਦਾਂ ਆਉਂਦੀ ਹੈਗੀ। ਅਗਰ ਤੁਹਾਨੂੰ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਪਲੀਜ਼ ਇੱਕ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ, ਕਿਉਂਕਿ ਵਿਊਜ਼ ਆਪਣੇ ਬਹੁਤ ਹੁੰਦੇ ਨੇ ਅਤੇ ਕਮੈਂਟ ਸਿਰਫ ਆਪਣੇ ਪੰਜ ਸੱਤ ਕੀ ਹੁੰਦੇ ਨੇਗੇ। ਆਪਾਂ ਇੰਨੀ ਮਿਹਨਤ ਦੇ ਨਾਲ ਵੀਡੀਓਜ਼ ਬਣਾਉਂਦੇ ਹੈਗੇ, ਕਿਉਂਕਿ ਜਦੋਂ ਆਪਾਂ ਕੋਈ ਕੰਮ ਦੀ ਵੀਡੀਓ ਬਣਾਉਂਦੇ ਹੈਗੇ, ਉਹਨੂੰ ਵਿਊਜ਼ ਵੀ ਘੱਟ ਹੁੰਦੇ ਨੇਗੇ, ਲਾਈਕ ਵੀ ਘੱਟ ਹੁੰਦੇ ਨੇਗੇ, ਠੀਕ ਹੈ ਨਾ। ਅਗਰ ਬੇਫਾਲਤੂ ਦੀਆਂ ਵੀਡੀਓਜ਼ ਆਪਾਂ ਦੇਖ ਕੇ ਉਹਨਾਂ ਨੂੰ ਲਾਈਕ ਕਰ ਸਕਦੇ ਹਾਂ, ਤਾਂ ਕੰਮ ਵਾਲੀਆਂ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਜੋ ਹਰੇਕ ਦਾ ਹੌਸਲਾ ਬਣੇ ਵੀ ਉਹ ਆਪਣੇ ਲੈਵਲ ਦੇ ਉੱਪਰ ਜਿਹੜਾ ਵੀ ਉਹਨੂੰ ਕੰਮ ਆਉਂਦਾ ਗਾ ਉਹ ਜ਼ਰੂਰ ਕਰੇ। ਅਤੇ ਇੱਕ ਦੂਜੇ ਨੂੰ ਆਪਾਂ ਜੇ ਸਪੋਰਟ ਨਹੀਂ ਕਰਾਂਗੇ ਤਾਂ ਆਪਣਾ ਕੋਈ ਫਾਇਦਾ ਨਾ ਹੋਇਆ ਫਿਰ ਫੋਨ ਯੂਜ਼ ਕਰੇ ਦਾ, ਕਿਉਂਕਿ ਆਪਾਂ ਜਿਹੜੇ ਨੋਰਮਲ ਰੀਲਾਂ ਵਾਲੇ ਨੇਗੇ ਉਹਨਾਂ ਨੂੰ ਵੀ ਲਾਈਕ ਕਮੈਂਟ ਕਰ ਹੀ ਦਿੰਦੇ ਹੈਗੇ। ਤੁਹਾਡੇ 'ਚੋਂ ਵੀ ਬਹੁਤ ਸਾਰੇ ਹੋਣਗੇ ਜਿਨ੍ਹਾਂ ਦੇ ਫੇਵਰੇਟ ਕਪਲ ਹੋਣਗੇ, ਠੀਕ ਹੈ ਨਾ। ਫੇਵਰੇਟ ਹੁੰਦੇ ਆ, ਸਭ ਦੇ ਹੁੰਦੇ ਹੈਗੇ, ਲਾਈਕ ਕਰੋ ਉਹਨਾਂ ਨੂੰ ਵੀ, ਬਟ ਜਿਹੜੇ ਕੰਮ ਕਰਦੇ ਨੇ ਉਹਨਾਂ ਨੂੰ ਸਪੋਰਟ ਜ਼ਰੂਰ ਕਰਿਆ ਕਰੋ, ਕਿਉਂਕਿ ਅਗਰ ਆਪਾਂ ਜੇ ਕੰਮ ਵਾਲਿਆਂ ਨੂੰ ਸਪੋਰਟ ਕਰਾਂਗੇ ਤਾਂ ਸਾਰੇ ਕੰਮ ਵਾਲੀ ਲਾਈਨ 'ਚ ਜ਼ਰੂਰ ਆਉਣਗੇ ਅਤੇ ਇੱਕ ਆਪਣੇ ਲਈ ਵਧੀਆ ਵਾਈਬ ਵੀ ਹੋਊਗੀ ਕਿ ਸਾਰੇ ਜਿਹੜੇ ਉਹ ਸਾਫ਼ ਸੁਥਰਾ ਕੰਮ ਕਰਦੇ ਨੇ ਬਿਨਾਂ ਕਿਸੇ ਗੰਦ ਮੰਦ ਤੋਂ, ਠੀਕ ਹੈ ਨਾ। ਕੁੜੀਆਂ ਸਿੱਧੇ ਸਿੱਧੇ ਰਾਹ ਪੈਣਗੀਆਂ। ਬਹੁਤ ਸਾਰੀਆਂ ਕੁੜੀਆਂ ਨੇ ਜਿਹੜੀਆਂ ਹੁਣ ਨੀਡਲ ਵਰਕ ਸਿੱਖ ਰਹੀਆਂ ਨੇਗੀਆਂ। ਇਸੇ ਤਰ੍ਹਾਂ ਜਿਹੜਾ ਉਹ ਆਪਾਂ ਸਾਰਾ ਨੋਟ ਵਰਕ ਕਰ ਲੈਣਾ ਗਾ। ਤੁਸੀਂ ਇਹਦੀ ਫਿਨਿਸ਼ਿੰਗ ਦੇਖ ਸਕਦੇ ਹੋਗੇ, ਲੁੱਕ ਦੇਖ ਸਕਦੇ ਹੋ, ਬਣ ਕੇ ਬਹੁਤ ਸੋਹਣਾ ਲੱਗਦਾ ਗਾ। ਨਿੱਕੀਆਂ ਨਿੱਕੀਆਂ ਚੀਜ਼ਾਂ ਦੇ ਨਾਲ ਹੀ ਜਿਹੜਾ ਡਿਜ਼ਾਈਨ ਆਪਾਂ ਕੰਪਲੀਟ ਕਰ ਦਿੰਦੇ ਹਾਂ, ਠੀਕ ਹੈ ਜੀ। ਇਹਦੀ ਫਾਈਨਲ ਲੁੱਕ ਇਹ ਵਾਲੀ ਹੈਗੀ, ਮੈਂ ਤੁਹਾਨੂੰ ਕਲੋਜ਼ ਤੋਂ ਦਿਖਾਉਂਦੀ ਹਾਂ।